ਡੇਲੀ ਪੋਸਟ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੇ ਹਰਿਆਣਵੀ ਗਾਇਕ ਮਾਸੂਮ ਸ਼ਰਮਾ ਦੇ ਸ਼ੋਅ ਦੇ ਵਿੱਚ ਜਿਹੜਾ ਕਤਲ ਹੋਇਆ ਸੀਗਾ ਅਦਿੱਤਿਆ ਠਾਕੁਰ ਨਾਂ ਦੇ ਨੌਜਵਾਨ ਦਾ, ਜਿਹੜਾ ਪੀਯੂ ਦਾ ਸਟੂਡੈਂਟ ਸੀ, ਉਸ ਤੋਂ ਬਾਅਦ ਹੁਣ ਪੀਯੂ ਪ੍ਰਸ਼ਾਸਨ ਸਖਤੀ ਦਿਖਾ ਰਿਹਾ ਹੈ, ਹਰਕਤ ਵਿੱਚ ਆਇਆ ਪੀਯੂ ਪ੍ਰਸ਼ਾਸਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅਸੀਂ ਪੀਯੂ ਦੇ ਗੇਟ ਨੰਬਰ ਦੋ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਵੇਂ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਵੀ ਹੁਣ ਸਟੂਡੈਂਟਸ ਹੈ ਯੂਨੀਵਰਸਿਟੀ ਦੇ, ਉਹ ਬਿਨਾਂ I card ਤੋਂ ਅੰਦਰ ਉਹਨਾਂ ਨੂੰ ਐਂਟਰੀ ਨਹੀਂ ਮਿਲੇਗੀ। I card ਲਾਜ਼ਮੀ ਕਰ ਦਿੱਤਾ ਗਿਆ ਹੈ। ਜਾਂ ਕੋਈ ਸਟਾਫ ਦਾ ਹੈ ਬੰਦਾ ਜਾਂ ਫਿਰ ਕੋਈ ਸਟੂਡੈਂਟ ਹੈ ਜਿਹੜਾ ਪੀਯੂ 'ਚ ਪੜ੍ਹਾਈ ਕਰ ਰਿਹਾ ਹੈ, ਉਹਨਾਂ ਨੂੰ I card ਦਿਖਾਣਾ ਹੀ ਪਊਗਾ, ਜਿਸ ਤੋਂ ਬਾਅਦ ਹੀ ਪੀਯੂ ਦੇ ਅੰਦਰ ਐਂਟਰੀ ਮਿਲੇਗੀ। ਜੇਕਰ ਉਹ I card ਨਹੀਂ ਦਿਖਾ ਪਾਉਂਦੇ ਤਾਂ ਉਹਨਾਂ ਨੂੰ ਪੀਯੂ 'ਚ ਐਂਟਰੀ ਨਹੀਂ ਮਿਲੇਗੀ। ਯਾਨੀ ਕਿ ਹੁਣ ਕੋਈ ਆਊਟਸਾਈਡਰ ਜਿਹੜਾ ਕੀ ਹੈ ਯੂਨੀਵਰਸਿਟੀ 'ਚ ਦਾਖਲ ਨਹੀਂ ਹੋ ਸਕਦਾ, ਕਿਉਂਕਿ ਹੁਣ ਲਾਜ਼ਮੀ ਕਰ ਦਿੱਤਾ ਗਿਆ ਹੈ। ਇਹਦੇ ਆਦੇਸ਼ ਜਾਰੀ ਕੀਤੇ ਨੇ ਪ੍ਰੋਫੈਸਰ ਵਾਈ ਪੀ ਵਰਮਾ ਰਜਿਸਟਰਾਰ ਵੱਲੋਂ ਇਹ ਆਦੇਸ਼ ਜਾਰੀ ਕੀਤੇ ਨੇ। ਉਹਨਾਂ ਵੱਲੋਂ ਦ- ਦੱਸਣਾ ਜਿਹੜਾ ਆਦੇਸ਼ ਵਿੱਚ ਲਿਖਿਆ ਹੋਇਆ ਕਿ ਪੀਯੂ ਦੇ ਅੰਦਰ ਅਗਰ ਕਿਸੇ ਨੇ ਐਂਟਰੀ ਕਰਨੀ ਹੈ ਤਾਂ ਪੀਯੂ ਦੇ ਜਿੰਨੇ ਵੀ ਸਟੂਡੈਂਟ ਹੈ ਜਾਂ ਫਿਰ ਕੋਈ ਸਟਾਫ ਦਾ ਕਰਮਚਾਰੀ ਹੈ, ਉਸ ਨੂੰ ਹੁਣ ਆਪਣਾ I card ਦਿਖਾਣਾ ਹੋਏਗਾ ਯੂਨੀਵਰਸਿਟੀ ਦਾ, ਤਾਂ ਹੀ ਉਹਨੂੰ ਅੰਦਰ ਦਾਖਲਾ ਮਿਲੇਗਾ, ਨਹੀਂ ਤਾਂ ਐਂਟਰੀ ਨਹੀਂ ਕੀਤੀ ਜਾ ਰਹੇਗੀ। ਤੁਸੀਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਪੀਯੂ ਦੀ ਜਿਹੜੀ ਸਿਕਿਉਰਿਟੀ ਹੈ ਕਿਸ ਤਰ੍ਹਾਂ ਇਹ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ। ਹਰ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਦੀ ਡਿੱਕੀਆਂ ਤੱਕ ਵੀ ਚੈੱਕ ਕੀਤੀਆਂ ਜਾ ਰਹੀਆਂ। ਜਿਨ੍ਹਾਂ ਕੋਲ I card ਨਹੀਂ ਮਿਲਦੇ ਹੈ, ਜਿਹੜਾ I card ਨਹੀਂ ਦਿਖਾ ਪਾਉਂਦਾ, ਉਸ ਗੱਡੀ ਨੂੰ ਇੱਥੋਂ ਦੀ ਯੂ ਟਰਨ ਮਾਰ ਕੇ ਯੂਨੀਵਰਸਿਟੀ ਤੋਂ ਬਾਹਰ ਕੱਢਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਿੱਧੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਕਤਲ ਹੋਇਆ ਸੀਗਾ ਅਦਿੱਤਿਆ ਠਾਕੁਰ ਦਾ, ਇਸ ਮਾਮਲੇ ਦੇ ਵਿੱਚ ਹੁਣ ਚੰਡੀਗੜ੍ਹ ਦੇ ਡੀਸੀ ਨੇ ਵੀ ਮੈਜਿਸਟ੍ਰੇਟ ਜਾਂਚ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਤੇ ਹੁਣ ਐਸਡੀਐਮ ਸੈਂਟਰ ਹੈ ਜਿਹੜਾ ਅਦਿੱਤਿਆ ਠਾਕੁਰ ਕਤਲ ਦੀ ਜਾਂਚ ਕਰੇਗਾ ਤੇ ਉਸ ਤੋਂ ਬਾਅਦ ਜਿਹੜੀ ਜਾਂਚ ਦੀ ਰਿਪੋਰਟ ਤੋਂ ਬਾਅਦ ਅੱਗੇ ਕੀ ਕਾਰਵਾਈ ਹੁੰਦੀ ਹੈ ਉਹ ਦੇਖਣ ਯੋਗ ਹੋਏਗਾ। ਲੇਕਿਨ ਤੁਹਾਨੂੰ ਦ- ਤੀਜੇ ਪਾਸੇ ਦੱਸ ਦਿੰਦੇ ਹਾਂ, ਚੰਡੀਗੜ੍ਹ ਦੀ ਹਾਈਟੈਕ ਪੁਲਿਸ ਨੇ ਇਸ ਕਤਲ ਕੇਸ ਦੇ ਵਿੱਚ ਕੁੱਲ ਚਾਰ ਜਿਹੜੇ ਹੈ ਮੁਲਜ਼ਮ ਉਹ ਗ੍ਰਿਫਤਾਰ ਪਹਿਲਾਂ ਤੋਂ ਕਰ ਲਏ ਹਨ ਤੇ ਬਾਕੀ ਜਿਹੜੇ ਹੋਰ ਮੁਲਜ਼ਮ ਰਹਿੰਦੇ ਨੇ, ਜਿਹੜੇ ਫਰਾਰ ਚੱਲ ਰਹੇ ਨੇ, ਉਹਨਾਂ ਲਈ ਲਗਾਤਾਰ ਚੰਡੀਗੜ੍ਹ ਪੁਲਿਸ ਦੀ ਟੀਮਾਂ ਡਿਸਪੈਚ ਹੋ ਚੁੱਕੀਆਂ। ਚੰਡੀਗੜ੍ਹ ਪੁਲਿਸ ਅ, ਜਿਹੜੀ ਕਿ ਉਹਨਾਂ ਦੀ ਤਲਾਸ਼ ਕਰ ਰਹੀ ਹੈ ਤੇ ਪੁਲਿਸ ਵੱਲੋਂ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ। ਤੁਹਾਨੂੰ ਤਸਵੀਰਾਂ ਦੁਬਾਰਾ ਦਿਖਾ ਦਿੰਦੇ ਹਾਂ, ਦੇਖੋ ਪੀਯੂ ਦੀ ਜਿਹੜੀ ਸਿਕਿਉਰਿਟੀ ਹੈ ਕਿਸ ਤਰ੍ਹਾਂ ਇਹ ਚੈਕਿੰਗ ਕਰ ਰਹੀ ਹੈ, ਹਰ ਕਿਸੇ ਨੂੰ ਚੈੱਕ ਕੀਤਾ ਜਾ ਰਿਹਾ ਹੈ, ਉਹਨਾਂ ਦੇ I card check ਕੀਤੇ ਜਾ ਰਹੇ ਹੈ। ਤੇ ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਪੰਜਾਬ ਯੂਨੀਵਰਸਿਟੀ ਵਿੱਚ ਹੁਣ ਸਟੂਡੈਂਟ ਤੇ ਸਟਾਫ ਨੂੰ ਜਿਹੜਾ ਕੀ ਹੈ ਅੰਦਰ ਅਗਰ ਆਣਾ ਹੈ ਤਾਂ ਉਹਨਾਂ ਨੂੰ ਲਾਜ਼ਮੀ ਕਰ ਦਿੱਤਾ ਗਿਆ ਹੈ, I card ਦਿਖਾਣਾ ਹੀ ਪਏਗਾ। ਜੇਕਰ I card ਨਹੀਂ ਮਿਲਦਾ ਤਾਂ ਉਹਨਾਂ ਨੂੰ ਪੀਯੂ ਦੇ ਅੰਦਰ ਦਾਖਲਾ ਨਹੀਂ ਮਿਲੇਗਾ। ਇਹ ਜਿਹੜੇ ਆਦੇਸ਼ ਹੈ ਹੁਣ ਜਾਰੀ ਹੋਏ ਨੇ ਅੱਜ, ਕਿਉਂਕਿ ਜਿਹੜਾ ਮਾਸੂਮ ਸ਼ਰਮਾ ਦਾ ਕੁਝ ਦਿਨ ਪਹਿਲਾਂ ਸ਼ੋਅ ਸੀ, ਹਰਿਆਣਵੀ ਗਾਇਕ ਹੈ ਮਾਸੂਮ ਸ਼ਰਮਾ ਜਿਹਦਾ ਸ਼ੋਅ ਚੱਲ ਰਿਹਾ ਸੀ, ਸ਼ੋਅ ਦੇ ਦੌਰਾਨ ਸਟੇਜ ਦੇ ਪਿੱਛੇ ਕੁਝ ਆਊਟਸਾਈਡਰਾਂ ਵੱਲੋਂ ਜਿਹੜਾ ਕੀ ਹੈ ਚਾਕੂ ਮਾਰੇ ਜਾਂਦੇ ਨੇ ਤੇ ਇਸ ਚਾਕੂਬਾਜ਼ੀ ਦੇ ਵਿੱਚ ਅਦਿੱਤਿਆ ਠਾਕੁਰ ਜਿਹੜਾ ਕਿ ਪੀਯੂ ਦਾ ਸਟੂਡੈਂਟ ਸੀ ਉਹਦੀ ਮੌਤ ਹੋ ਗਈ ਸੀ, ਉਹਦਾ ਕਤਲ ਕਰ ਦਿੱਤਾ ਗਿਆ ਸੀ। ਜਿਸ ਤੋਂ ਬਾਅਦ ਸੈਕਟਰ ਗਿਆਰਾਂ ਥਾਣਾ ਦੀ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਕਤਲ ਦਾ ਤੇ ਉਸ ਤੋਂ ਬਾਅਦ ਚਾਰ ਮੁਲਜ਼ਮ ਹੈ ਜਿਹੜੇ ਚੰਡੀਗੜ੍ਹ ਪੁਲਿਸ ਦੁਆਰਾ ਗ੍ਰਿਫਤਾਰ ਕਰ ਲਏ ਗਏ ਨੇ ਤੇ ਬਾਕੀ ਮੁਲਜ਼ਮਾਂ ਲਈ ਚੰਡੀਗੜ੍ਹ ਪੁਲਿਸ ਲਗਾਤਾਰ ਉਹਨਾਂ ਦੀ ਤਲਾਸ਼ ਕਰ ਰਹੀ ਹੈ ਤੇ ਪੁਲਿਸ ਵੱਲੋਂ ਕਹਿਣਾ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਥਾਰ ਗੱਡੀ ਹੈ ਜਿਸ ਦੀ ਡਿੱਕੀ ਵੀ ਚੈੱਕ ਕੀਤੀ ਜਾ ਰਹੀ ਹੈ। ਇਹ ਦੇਖ ਸਕਦੇ ਹੋ ਤਸਵੀਰਾਂ, ਪੀਯੂ ਦੀ ਸਿਕਿਉਰਿਟੀ ਹੈ। ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ ਇਸ ਬਾਬਤ ਅਗਰ ਪੀਯੂ ਪ੍ਰਸ਼ਾਸਨ ਦੁਆਰਾ ਇਹ ਕਦਮ ਪਹਿਲਾਂ ਤੋਂ ਚੁੱਕਿਆ ਹੁੰਦਾ ਪਹਿਲਾਂ ਤੋਂ ਕਦਮ ਚੁੱਕਿਆ ਹੁੰਦਾ ਤਾਂ ਅੱਜ ਅਦਿੱਤਿਆ ਠਾਕੁਰ ਸਾਡੇ ਵਿਚਕਾਰ ਹੁੰਦਾ। ਤੁਸੀਂ ਦੇਖ ਸਕਦੇ ਹੋ ਇਹ ਥਾਰ ਦੇ ਅੰਦਰ ਇੱਕ ਚੀਜ਼ ਮਿਲੀ ਹੈ, ਯਾਨੀ ਕਿ ਮੇਰੇ ਖਿਆਲ ਹੁੱਕਾ ਲੱਗਦਾ ਸੀ, ਉਹਨੂੰ ਦਿਖਾ ਦਿੰਦੇ ਆ। ਹੁੱਕਾ, ਹੁੱਕਾ, ਇਹ ਹੁੱਕਾ ਜੀ?
ਨਹੀਂ ਨਹੀਂ, ਹੁੱਕਾ ਨਹੀਂ ਹੈ ਸਰ, ਇਹ ਤਾਂ ਡੰਡਾ ਹੈਗਾ।
ਕਿਆ ਹੈ ਜੀ? ਅੱਛਾ, ਇਹ ਇੱਕ ਡੰਡਾ ਹੈ, ਹੁੱਕਾ ਨਹੀਂ ਹੈ, ਮਾਫ ਕਰਨਾ। ਇਹ ਇੱਕ ਡੰਡਾ ਮਿਲਿਆ ਹੈ ਥਾਰ ਦੇ ਅੰਦਰੋਂ, ਜਿਹੜਾ ਕਿ ਦੇਖੋ ਪੀਯੂ ਦੀ ਸਿਕਿਉਰਿਟੀ ਹੈ ਜਿਨ੍ਹਾਂ ਨੇ ਡੰਡਾ ਬਾਹਰ ਕੱਢ ਕੇ ਆਪਣੇ ਕਬਜ਼ੇ 'ਚ ਲੈ ਲਿਆ ਹੈ। ਤੇ ਇਹ ਗੱਡੀ ਆਊਟਸਾਈਡਰ ਹੈ ਜਿਹੜੀ ਥਾਰ ਲੱਗ ਰਹੀ ਹੈ, ਕਿਉਂਕਿ ਉਹਦੇ ਅੰਦਰ ਡੰਡਾ ਇਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ ਪੀਯੂ ਸਿਕਿਉਰਿਟੀ ਨੇ, ਤੇ ਉਸ ਗੱਡੀ ਨੂੰ ਬਾਹਰ ਜਾਣ ਦੇ ਜਿਹੜੇ ਕੀ ਹੈ ਆਦੇਸ਼ ਦਿੱਤੇ ਗਏ ਨੇ, ਕਿਉਂਕਿ ਉਹ ਪੀਯੂ ਦੇ ਨਹੀਂ ਹੈ, ਆਊਟਸਾਈਡਰ ਸੀ। ਤੇ ਤੁਸੀਂ ਦੇਖ ਸਕਦੇ ਹੋ ਪੀਯੂ ਦੇ ਵਿੱਚ ਹੁਣ ਅਗਰ ਐਂਟਰੀ ਕਰਨੀ ਹੈ ਤਾਂ ਪੀਯੂ ਪ੍ਰਸ਼ਾਸਨ ਨੇ ਲਾਜ਼ਮੀ ਕਰ ਦਿੱਤਾ ਗਿਆ ਹੈ, ਕਿਉਂਕਿ ਕਤਲ ਦੀ ਜਿਹੜਾ ਕਤਲ ਕੇਸ ਹੋਇਆ ਸੀ ਉਸ ਤੋਂ ਬਾਅਦ ਇਹ ਜਿਹੜੇ ਆਦੇਸ਼ ਜਾਰੀ ਹੋਏ ਨੇ ਪੀਯੂ ਪ੍ਰਸ਼ਾਸਨ ਦੇ ਵੱਲੋਂ, ਹੁਣ ਲਾਜ਼ਮੀ ਕਰ ਦਿੱਤਾ ਗਿਆ ਜਿਹੜਾ ਪੀਯੂ ਦੇ ਸਟੂਡੈਂਟ ਹੈ ਜਾਂ ਫਿਰ ਪੀਯੂ ਦਾ ਸਟਾਫ ਹੈ, ਉਹਨਾਂ ਨੂੰ ਅਗਰ ਐਂਟਰੀ ਕਰਨੀ ਹੈ ਤਾਂ ਆਪਣਾ I card ਦਿਖਾਣਾ ਹੀ ਪਏਗਾ। ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ ਤਿੰਨ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸਿਕਿਉਰਿਟੀ ਹੈ ਉਹ ਹਰੇਕ ਗੱਡੀ ਨੂੰ ਰੋਕ ਕੇ ਚੈਕਿੰਗ ਚੱਲ ਰਹੀ ਹੈ। ਉਹਨਾਂ ਦਾ ਪ੍ਰੋਪਰ ਢੰਗ ਦੇ ਨਾਲ I card check ਕੀਤਾ ਜਾਂਦਾ ਹੈ। ਜੇਕਰ ਕਿਸੇ ਕੋਲ I card ਨਹੀਂ ਮਿਲਦਾ ਸਟੂਡੈਂਟ ਕੋਲ, ਤਾਂ ਉਹਨਾਂ ਨੂੰ ਜਿਹੜਾ ਕੀ ਅੰਦਰ ਐਂਟਰੀ ਨਹੀਂ ਕਰਨ ਦਿੱਤੀ ਜਾਵੇਗੀ ਤੇ ਜਿਹੜੇ ਦੇਖੇ ਹੋਏ ਨੇ ਸਟੂਡੈਂਟ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਇੱਥੇ ਹਰ ਰੋਜ਼ ਗੱਡੀਆਂ ਆਉਂਦੀਆਂ ਜਾਂਦੀਆਂ ਤੇ ਜਿਹੜੇ ਲੋਕ ਬਾਹਰੋਂ ਆ ਰਹੇ ਹੈ, ਜਿਹੜੇ ਆਊਟਸਾਈਡਰ ਹੈ, ਉਹਨਾਂ ਨੂੰ ਸਿੱਧਾ ਇੱਥੋਂ ਦੀ ਯੂ ਟਰਨ ਮਰਵਾਇਆ ਜਾ ਰਿਹਾ, ਯਾਨੀ ਕਿ ਯੂਨੀਵਰਸਿਟੀ ਤੋਂ ਬਾਹਰ ਦਾ ਰਸਤਾ ਦਿਖਾਈ ਦਿਖਾ ਰਹੇ ਉਹਨਾਂ ਨੂੰ। ਕਿਉਂਕਿ ਹੁਣ ਜਿਹੜੇ ਆਦੇਸ਼ ਜਾਰੀ ਹੋਏ ਨੇ, ਪ੍ਰੋਫੈਸਰ ਵਾਈ ਪੀ ਵਰਮਾ ਰਜਿਸਟਰਾਰ ਵੱਲੋਂ ਇੱਕ ਆਦੇਸ਼ ਜਾਰੀ ਕੀਤੇ ਗਏ ਨੇ, ਇੱਕ ਹੁਕਮ ਜਾਰੀ ਕਰ ਦਿੱਤਾ ਗਿਆ ਹੈ ਕਿ ਯੂਨੀਵਰਸਿਟੀ ਦੇ ਕੋਈ ਵੀ ਸਟੂਡੈਂਟ ਹੈ ਜਿਹੜੇ ਪੜ੍ਹਾਈ ਕਰ ਰਹੇ ਹੈ, ਕੋਈ ਜਿਹੜੇ ਵੀ ਸਟਾਫ ਹੈ, ਉਹਨਾਂ ਦਾ I card check ਕੀਤਾ ਜਾਏਗਾ। I card ਲਾਜ਼ਮੀ ਹੈ ਜਿਹੜਾ ਕਿ ਚੈੱਕ ਕੀਤਾ ਜਾਏਗਾ ਤੇ ਉਹਨਾਂ ਨੂੰ ਲਾਜ਼ਮੀ ਜਿਹੜਾ ਚੈੱਕ ਕਰਵਾਉਣਾ ਪਏਗਾ। ਜੇਕਰ I card ਕਿਸੇ ਕੋਲ ਨਹੀਂ ਮਿਲਦਾ ਤਾਂ ਉਹਨਾਂ ਨੂੰ ਇੱਥੇ ਐਂਟਰੀ ਨਹੀਂ ਕਰਨ ਦਿੱਤੀ ਜਾਏਗੀ। ਇਹ ਹੁਕਮ ਜਿਹੜੀ ਕਿ ਅਦਿੱਤਿਆ ਠਾਕੁਰ ਦੇ ਕਤਲ ਤੋਂ ਬਾਅਦ ਜਿਹੜਾ ਹੁਕਮ ਜਾਰੀ ਹੋਇਆ ਹੈ। ਤੇ ਮਾਸੂਮ ਸ਼ਰਮਾ ਗਾਇਕ, ਜਿਹੜਾ ਹਰਿਆਣਵੀ ਗਾਇਕ ਸੀ, ਉਹਦੇ ਸ਼ੋਅ ਦੇ ਦੌਰਾਨ ਸਟੇਜ ਦੇ ਪਿੱਛੇ ਕੁਝ ਬਾਹਰੀ ਲੋਕ ਆਏ ਸੀ, ਆਊਟਸਾਈਡਰ ਸੀ, ਤੇ ਉਹਨਾਂ ਵੱਲੋਂ ਜਿਹੜਾ ਕਿ ਅਦਿੱਤਿਆ ਠਾਕੁਰ ਦਾ ਕਤਲ ਕਰ ਦਿੱਤਾ ਗਿਆ ਸੀ। ਚਾਕੂ ਨਾਲ ਚਾਕੂਆਂ ਨਾਲ ਤਾਬੜਤੋੜ ਹਮਲਾ ਕੀਤਾ ਗਿਆ ਸੀਗਾ। ਤੇ ਤੁਹਾਨੂੰ ਤਸਵੀਰਾਂ ਹੋਰ ਸਾਂਝੀਆਂ ਕਰ ਦਿੰਦੇ ਹਾਂ ਤੇ ਸਿਕਿਉਰਿਟੀ ਜਿਹੜੇ ਕਰਮਚਾਰੀ ਆ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਰ, ਅੱਜ ਬੜਾ ਪਹਿਰਾ ਚੱਲ ਰਿਹਾ ਜੀ ਇੱਥੇ,
ਇਹ ਸਾਡੇ ਅਫਸਰਾਂ ਦਾ ਆਰਡਰ ਹੈ ਕਿ ਸਾ- ਜੋ ਵੀ ਗੱਡੀ ਆਊਟਸਾਈਡਰ, ਸਾਡੀ ਗੱਡੀਆਂ ਆਊਟ ਵਾਪਸ ਕਰੀ ਜਾਵੇ ਤੇ ਉਨਕੋ ਅਲਾਉ ਨਹੀਂ ਕਰਿਆ ਜਾਣਾ। ਜੋ ਜਿਹਨੇ ਆਊਟਸਾਈਡਰ ਆ ਰਹੇ, ਸਭ ਉਹਨੂੰ ਬਾਹਰ ਕਰਿਆ ਜਾਵੇ।
ਤੇ ਜਿੰਨੇ ਵੀ ਸਟੂਡੈਂਟ ਹੈ ਜਾਂ ਸਟਾਫ ਹੈ ਉਹਨਾਂ ਨੂੰ ਲਾਜ਼ਮੀ ਹੈ ਕਿ ਚੈੱਕ ਕਰਨਾ ਪਏਗਾ, ਕਰਾਉਣਾ ਪਏਗਾ?
ਉਹਨੂੰ ਸਭ ਨੂੰ ਲਾਜ਼ਮੀ ਹੈ ਚੈੱਕ ਕਰਨਾ ਵੀ ਕੌਣ ਹੈ। ਕਈ ਵਾਰ ਗਲਤ ਸਟੀਕਰ ਲਾ ਕੇ ਅੰਦਰ ਵੜ ਜਾਂਦੇ, ਤਾਂ ਸਭ ਨੂੰ ਚੈੱਕ ਕਰਕੇ ਅੰਦਰ ਆਉਂਦੇ ਆ।
ਹੂੰ ਹੂੰ ਤੇ ਮੰਨ ਲਓ ਜਿਵੇਂ ਕੋਈ ਡਿੱਕੀਆਂ ਵਗੈਰਾ ਵੀ ਚੈੱਕ ਹੋ ਰਹੀਆਂ, ਕੋਈ ਹਥਿਆਰ, ਜਿਵੇਂ ਪਹਿਲਾਂ ਅੰਦਰ ਹਥਿਆਰ ਆ ਗਏ ਸੀ, ਕੋਈ ਹਥਿਆਰ ਅੰਦਰ ਨਾ ਆਵੇ,
ਜਿਹਦੇ ਪਾਸੋਂ ਡਾਊਟ ਪੈਂਦਾ ਵੀ ਕਈ ਲੜਕੇ ਬਾਹਰ ਤੋਂ ਆਉਂਦੇ, ਤਾਂ ਸਾਨੂੰ ਚੈੱਕ ਵੀ ਕਰਦੇ ਨੇ।
ਤੇ ਹੁਣ ਹਰੇਕ ਸਟੂਡੈਂਟ ਜਾਂ ਸਟਾਫ ਹੋਏਗਾ ਚੈੱਕ ਕੀਤਾ ਜਾਏਗਾ।
ਸਭ ਨੂੰ ਚੈੱਕ ਕਰਿਆ ਜਾਊਗਾ, ਸਭ ਨੂੰ ਚੈੱਕ ਕਰੂਗਾ, ਸਭ ਨੂੰ ਚੈੱਕ।
ਇਹ ਸੀ ਕ੍ਰਿਸ਼ਨ ਕਾਲਾ, ਜਿਹੜੇ ਕਿ ਸਿਕਿਉਰਿਟੀ 'ਚ ਇਹਨਾਂ ਦੀ ਡਿਊਟੀ ਹੈ ਤੇ ਇਹਨਾਂ ਨੇ ਦੱਸਣਾ ਗੇਟ ਨੰਬਰ ਤਿੰਨ ਤੇ ਤੈਨਾਤ ਨੇ। ਇਹਨਾਂ ਵੱਲੋਂ ਦੱਸਣਾ ਵੀ ਅਫਸਰਾਂ ਦੇ ਜਿਹੜੇ ਹੁਕਮ ਹੈ ਉਹ ਜਾਰੀ ਕੀਤੇ ਗਏ ਨੇ, ਹਰੇਕ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ ਹੈ, ਸਟੂਡੈਂਟ ਹੋਏ ਭਾਵੇਂ ਉਹ ਸਟਾਫ ਦਾ ਹੋਏ, ਉਹਨਾਂ ਦਾ ਲਾਜ਼ਮੀ ਹੈ ਜਿਹੜਾ ਕਿ I card check ਕੀਤਾ ਜਾ ਰਿਹਾ। ਜੇਕਰ ਕਿਸੇ ਕੋਲ I card ਨਹੀਂ ਮਿਲਦਾ ਤਾਂ ਉਹਨਾਂ ਨੂੰ ਯੂ ਟਰਨ ਮਰਵਾਇਆ ਜਾ ਰਿਹਾ, ਯਾਨੀ ਕਿ ਬਾਹਰ ਦਾ ਰਸਤਾ ਦਿਖਾਇਆ ਜਾ ਰਿਹਾ ਹੈ। ਤੇ ਇਹ ਪੀਯੂ ਨੇ ਅੱਜ ਜਿਹੜਾ ਕੀ ਹੈ ਸਖਤੀ ਦੇ ਆਰਡਰ ਜਿਹੜੇ ਕੀ ਹੈ ਅੱਜ ਜਾਰੀ ਹੋਏ ਨੇ। ਜਿਹੜਾ ਮਾਸੂਮ ਸ਼ਰਮਾ ਹਰਿਆਣਵੀ ਗਾਇਕ ਸੀ, ਉਹਦੇ ਸ਼ੋਅ ਦੇ ਦੌਰਾਨ ਅਦਿੱਤਿਆ ਠਾਕੁਰ ਨਾਮ ਦਾ ਨੌਜਵਾਨ ਸੀ ਜਿਹੜਾ ਕਿ ਯੂਨੀਵਰਸਿਟੀ 'ਚ ਪੜ੍ਹਾਈ ਕਰ ਰਿਹਾ ਸੀ, ਉਹਦਾ ਕੁਝ ਨੌਜਵਾਨਾਂ ਵੱਲੋਂ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਪੀਯੂ ਪ੍ਰਸ਼ਾਸਨ ਸਖਤੀ ਕਰ ਰਿਹਾ ਹੈ ਤੇ ਸਖਤੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਯੂਨੀਵਰਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਚੰਡੀਗੜ੍ਹ ਤੋਂ ਕੈਮਰਾਮੈਨ ਦਲੇਰ ਦੇ ਨਾਲ ਮੈਂ ਅਮਨ ਲੂਨਾ, daily post punjabi.